ਕਿਹਾ ਜਾਂਦਾ ਹੈ ਕਿ ਅੱਜ ਦਾ ਵਿਦਿਆਰਥੀ ਕੱਲ੍ਹ ਦਾ ਭਵਿੱਖ ਹੁੰਦਾ ਹੈ, ਪਰੰਤੂ ਜਦੋਂ ਉਹੀ ਵਿਦਿਆਰਥੀ ਵਰਗ ਵੱਡੀ ਜ਼ਿੰਮੇਵਾਰੀ ਸੰਭਾਲ ਲਵੇ ਤਾਂ ਸਮਝੋ ਕਿ ਆਉਣ ਵਾਲਾ ਭਵਿੱਖ ਸੁਰੱਖਿਅਤ ਹੋ ਗਿਆ। ਅਜਿਹਾ ਹੀ ਕੁਝ ਵਿਲੱਖਣ ਕੀਤਾ ਬਲਾਕ ਨੂਰਪੁਰ ਦੇ ਅਧੀਨ ਪੈਂਦੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਦੇ ਵਿਦਿਆਰਥੀਆਂ ਨੇ, ਜਿਨ੍ਹਾਂ ਵੱਲੋਂ ਆਪਣੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਵੱਲੋਂ ਦਿੱਤੀ ਗਈ ਪ੍ਰੇਰਨਾ ਸਦਕਾ ਸਕੂਲ ਦੇ ਸਮੁੱਚੇ ਸਟਾਫ ਨੂੰ ਨਾਲ ਲੈ ਕੇ ਬੇਸਹਾਰਿਆਂ ਦੀ ਮਦਦ ਲਈ ਆਪਣੇ ਹੱਥ ਅੱਗੇ ਵਧਾ ਦਿੱਤੇ ਹਨ। ਦੱਸਣਯੋਗ ਹੈ ਕਿ ਇਸ ਸਕੂਲ ਦੇ ਇਹਨਾਂ ਵਿਦਿਆਰਥੀਆਂ ਤੇ ਸਟਾਫ ਮੈਂਬਰਾਂ ਵੱਲੋਂ ਆਪਣੇ ਘਰਾਂ 'ਚ ਪਏ ਪੁਰਾਣੇ ਗਰਮ ਕੱਪੜੇ ਤੇ ਕੰਬਲ ਸੁੱਟਣ ਦੀ ਬਜਾਏ ਉਹਨਾਂ ਨੂੰ ਸਾਫ਼ ਸੁਥਰਾ ਕਰਕੇ ਜਿੰਦਾ ਜੀ ਬੇਸਹਾਰਾ ਆਸ਼ਰਮ ਨੰਗਲ 'ਚ ਰਹਿ ਰਹੀ ਸੌ ਦੇ ਕਰੀਬ ਪੀੜਤਾਂ ਤੱਕ ਪਹੁੰਚਾਏ ਤੇ ਇਸ ਦੇ ਨਾਲ ਹੀ ਕੁਝ ਖਾਣ ਪੀਣ ਦੀਆਂ ਵਸਤਾਂ ਵੀ ਇਹਨਾਂ ਬੇਸਹਾਰੇ ਲੋਕਾਂ ਨੂੰ ਪ੍ਰਦਾਨ ਕੀਤੀਆਂ। ਇਸ ਮੌਕੇ ਵਿਦਿਆਰਥੀਆਂ ਵੱਲੋਂ ਆਪਣੇ ਹੱਥੀਂ ਬਿਸਕੁਟ ਤੇ ਹੋਰ ਕੁਝ ਖਾਣ ਪੀਣ ਦਾ ਸਮਾਨ ਇਹਨਾਂ ਬੇਸਹਾਰੇ ਲੋਕਾਂ 'ਚ ਜਾ ਕੇ ਵੰਡਿਆ। ਇਸ ਮੌਕੇ ਗੱਲ ਕਰਦਿਆਂ ਸਕੂਲ ਦੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਨੇ ਕਿਹਾ ਹੈ ਕਿ ਅੱਜ ਉਹਨਾਂ ਨੂੰ ਇਹ ਉਪਰਾਲਾ ਕਰਦਿਆਂ ਮਾਣ ਮਹਿਸੂਸ ਹੋ ਰਿਹਾ ਹੈ ਤੇ ਭਵਿੱਖ 'ਚ ਵੀ ਅਜਿਹੀ ਸੇਵਾ ਜਾਰੀ ਰਹਿਣਗੀਆਂ। ਇਸ ਦੌਰਾਨ ਆਸ਼ਰਮ ਦੇ ਸੰਚਾਲਕ ਅਸ਼ੋਕ ਸਚਦੇਵਾ ਨੇ ਬਾਬਾ ਗੁਰਦਿੱਤਾ ਸਕੂਲ ਦੇ ਵਿਦਿਆਰਥੀਆਂ ਤੇ ਸਮੁੱਚੇ ਸਟਾਫ ਮੈਂਬਰਾਂ ਦਾ ਧੰਨਵਾਦ ਕੀਤਾ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਕਿੰਨੀ ਲੋਕਾਂ ਦੀ ਸੋਚ ਨੀਚੇ ਗਿਰ ਗਈ ਕਿ ਆਪਣੇ ਸਿਆਣੇ ਨੂੰ, ਜਿਹੜੇ ਸਾਡੇ ਮਾਂ-ਬਾਪ ਸਾਨੂੰ ਛੋਟੇ ਹੁੰਦੇ ਤੋਂ ਪਾਲਦੇ ਆ, ਹਨਾ, ਮਾਵਾਂ ਸਾਡੀਆਂ ਸਾਨੂੰ ਛੋਟੇ ਛੋਟੇ ਹੁੰਦੇ ਅਸੀਂ ਸਾਡੇ ਕੋਲ ਝੱਟ ਸੱਟ ਚੋਟ ਲੱਗ ਜਾਂਦੀ, ਸਾਡੇ ਮਾਵਾਂ ਸਾਨੂੰ ਚੱਕ ਕੇ ਗੋਦੀ ਸਾਨੂੰ ਵੀ ਕਿੰਨਾ ਪਿਆਰ ਕਰਦੇ, ਕਿੱਦਾਂ ਪਾਲਦੇ ਸਾਨੂੰ। ਤੇ ਅਸੀਂ ਬੜੇ ਹੋ ਕੇ ਆਪਣੇ ਪੇਰੈਂਟਸ ਦੀ ਰਿਸਪੈਕਟ ਕਰਨੀ ਸਾਡੀ ਜ਼ਿੰਮੇਵਾਰੀ ਹੈ, ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਬਟ ਅੱਜ ਕੱਲ੍ਹ ਦੇ ਬੱਚੇ ਪਤਾ ਨਹੀਂ ਕਿਉਂ ਆਪਣੇ ਪੇਰੈਂਟਸ ਨੂੰ ਧੱਕਾ ਦੇ ਰਹੇ ਨੇ ਘਰੋਂ ਬਾਹਰ। ਤੇ ਇੱਥੇ ਆ ਕੇ ਅਸੀਂ ਦੇਖਿਆ ਕਿ ਸਿਆਣੇ ਬਜ਼ੁਰਗ ਕਿੰਨੇ, ਮਤਲਬ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਇੱਦਾਂ ਦੇਖ ਕੇ ਕਿ ਇਵੇਂ ਨਹੀਂ ਕਰਨਾ ਚਾਹੀਦਾ ਆਪਣੇ ਪੇਰੈਂਟਸ ਨਾਲ। ਜਦ ਸਾਡੇ ਪੇਰੈਂਟਸ ਸਾਡੀ ਇੰਨੀ ਹੈਲਪ ਕਰਦੇ, ਸਾਨੂੰ ਜਨਮ ਤੋਂ ਛੋਟੇ ਹੁੰਦੇ ਤੱਕ, ਬੜੇ ਹੁੰਦੇ ਤੱਕ ਸਾਡੀ ਪੂਰੀ ਸਾਡੀ ਕੇਅਰ ਕਰਦੇ, ਸਾਨੂੰ ਹਰੇਕ ਚੀਜ਼ ਪ੍ਰੋਵਾਈਡ ਕਰਦੇ, ਹੈ ਨਾ, ਖਾਣਾ ਦਾਣਾ, ਬਟ ਉਹਨਾਂ ਲਈ ਇੱਕ ਸਿਰਫ ਦੋ ਫੁਲਕੇ, ਅਸੀਂ ਸਿਰਫ ਰੋਟੀ ਨਹੀਂ ਦੇ ਸਕਦੇ ਉਹਨਾਂ ਨੂੰ। ਬੜੀ ਸ਼ਰਮ ਵਾਲੀ ਗੱਲ ਹੈ ਲੋਕਾਂ ਲਈ, ਇੱਦਾਂ ਦੇ ਸੋਚ ਰੱਖਣ ਵਾਲੇ ਬਹੁਤ ਜ਼ਿਆਦਾ ਗਲਤ ਗੱਲ ਹੈ। ਐਵੇਂ ਨਹੀਂ ਕਰਨਾ ਚਾਹੀਦਾ। ਆਪਣੇ ਪੇਰੈਂਟਸ ਦੀ ਕਦਰ ਕਰਨੀ ਚਾਹੀਦੀ, ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਨੂੰ ਐਨੇ ਰੱਖੋ ਕਿ ਉਹਨਾਂ ਨੂੰ ਥੋੜ੍ਹਾ ਸਾਂਭ ਸੰਭਾਲ ਰੱਖੋ, ਉਹਨਾਂ ਨੂੰ ਘਰੇ ਰੱਖੋ ਆਪਣੇ। ਇੰਨਾ ਤਾਂ ਅਸੀਂ ਕਰ ਹੀ ਸਕਦੇ ਆਪਣੇ ਪੇਰੈਂਟਸ ਲਈ। ਜਾਂ ਪੇਰੈਂਟਸ ਪੂਰੀ ਲਾਈਫ ਆਪਣੇ ਬੱਚੇ ਲਈ ਕੁਰਬਾਨ ਕਰ ਦਿੰਦਾ, ਉਹ ਦੇਖਦਾ ਵੀ ਨਹੀਂ ਆਪਣੀ ਲਾਈਫ ਬਾਰੇ, ਆਪਣੇ ਲਈ ਕੱਪੜੇ ਵੀ ਨਹੀਂ ਖਰੀਦਦਾ, ਆਪਣੇ ਲਈ ਕੁਝ ਵੀ ਨਹੀਂ ਲੈ ਰਿਹਾ ਔਰ ਬੱਚਿਆਂ ਲਈ ਸਭ ਕੁਝ ਕਰ ਰਿਹਾ ਕਿ ਸਾਡੇ ਬੱਚੇ ਵਧੀਆ ਪੋਸਟ 'ਤੇ ਜਾਣ, ਉਹ ਵਧੀਆ ਕੰਮ ਕਰਨ। ਬਟ ਉਹੀ ਬੱਚੇ ਬੜੇ ਹੋ ਕੇ ਆਪਣੇ ਪੇਰੈਂਟਸ ਨੂੰ ਘਰੋਂ ਧੱਕਾ ਦੇ ਕੇ ਬਾਹਰ ਕੱਢ ਦੇਣ, ਇਹ ਬਹੁਤ ਗਲਤ ਗੱਲ ਹੈ, ਐਵੇਂ ਨਹੀਂ ਕਰਨਾ ਚਾਹੀਦਾ। ਅਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਪੇਰੈਂਟਸ ਦੀ ਪਲੀਜ਼ ਪਲੀਜ਼ ਪੇਰੈਂਟਸ the request ਕਰੋ, ਆਪਣੀ ਕੇਅਰ ਕਰੋ, ਉਹਨਾਂ ਨੂੰ ਆਪਣੇ ਘਰੇ ਰੱਖੋ, ਉਹਨਾਂ ਨੂੰ ਖਾਣਾ ਦਾਣਾ ਦਿਓ। ਅਸੀਂ ਆਪਣੇ ਬੱਚਿਆਂ ਨੂੰ ਵੀ ਪਾਲਦੇ ਹਾਂ, ਸਾਨੂੰ ਵੀ ਆਪਣੇ ਬੱਚਿਆਂ ਤੋਂ ਉਮੀਦਾਂ ਹੈ। ਅਸੀਂ ਵੀ ਇਹੀ ਸੋਚ ਕੇ ਪਾਲਦੇ ਕਿ ਸਾਨੂੰ ਕੱਲ੍ਹ ਸਾਡੇ ਬੱਚੇ ਦੇਖੂਗੇ। ਜੇ ਸਾਡੇ ਅਸੀਂ ਇਹ ਸੋਚਦੇ ਤਾਂ ਸਾਡੇ ਪੇਰੈਂਟਸ ਨੇ ਵੀ ਇਹੀ ਸੋਚਿਆ ਹੋਣਾ ਨਾ ਕੱਲ੍ਹ ਕਿ ਸਾਡੇ ਬੱਚੇ ਸਾਨੂੰ ਦੇਖਣਗੇ। ਇਸ ਲਈ ਪਲੀਜ਼ ਇੱਦਾਂ ਨਾ ਕਰਿਆ ਕਰੋ ਆਪਣੇ।
ਅੱਜ ਅਸੀਂ ਬਾਬਾ ਗੁਰਦਿੱਤਾ ਪਬਲਿਕ ਸਕੂਲ ਦੇ ਵਿਦਿਆਰਥੀ ਇੱਕ ਐਜੂਕੇਸ਼ਨਲ ਟੂਰ ਦੇ ਵਜੋਂ ਹੀ ਇੱਥੇ ਪਹੁੰਚੇ ਹਾਂ ਨੰਗਲ ਵਿੱਚ, ਅਤੇ ਇੱਥੇ ਪਹੁੰਚ ਕੇ ਸਾਨੂੰ ਪਤਾ ਲੱਗਿਆ ਕਿ ਕਿਸ ਤਰ੍ਹਾਂ ਇਹਨਾਂ ਬਜ਼ੁਰਗਾਂ ਦਾ ਨਿਰਾਦਰ ਕਰਕੇ ਇਹਨਾਂ ਨੂੰ ਘਰ ਤੋਂ ਬਾਹਰ ਕੱਢਿਆ ਕੱਢ ਦਿੱਤਾ ਜਾਂਦਾ, ਉਹਨਾਂ ਨੂੰ ਸੜਕਾਂ 'ਤੇ ਅੱਧੀ ਛੱਡ ਦਿੱਤਾ ਜਾਂਦਾ ਬੁਰੀ ਹਾਲਤ ਵਿੱਚ। ਜਿਹੜੇ ਮਾਂ ਬਾਪ ਸਾਨੂੰ ਇੰਨੇ ਪਿਆਰ ਨਾਲ ਪਾਲਦੇ ਹਨ, ਉਹਨਾਂ ਨੇ ਵੀ ਕੁਝ ਸੁਪਨੇ ਲਏ ਹੁੰਦੇ ਹਨ ਕਿ ਇਹ ਬੱਚੇ ਸਾਡੇ ਅੱਗੇ ਜਾ ਕੇ ਪਾਲਣਾ ਕਰਨਗੇ, ਅਤੇ ਆਪਾਂ ਉਹਨਾਂ ਨੂੰ ਇਸ ਕਦਰ ਸੜਕਾਂ 'ਤੇ ਛੱਡ ਦਿੰਦੇ ਹਾਂ ਅਤੇ ਬਹੁਤ ਹੀ ਮਾੜੀ ਗੱਲ ਹੈ ਸਾਡੇ ਲਈ। ਅਤੇ ਸ ਇੱਕ ਸਾਡੇ ਲਈ ਇੰਸਪੀਰੇਸ਼ਨ ਵੀ ਹੈਗੀ ਹੈ ਕਿ ਅਸੀਂ ਇੰਸਪਾਇਰ ਹੁੰਦੇ ਹਾਂ ਇਹਨਾਂ ਨੂੰ ਦੇਖ ਕੇ ਕਿ ਆਪਾਂ ਇਹਨਾਂ ਲਈ ਕੁਝ ਕਰਨਾ ਗਾ, ਸਮਾਜ ਵਿੱਚ ਕੁਝ ਬਣ ਕੇ ਇਹਨਾਂ ਦੀ ਸੇਵਾ ਕਰਨੀ ਹੈ।
ਅੱਜ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਨੇ ਆਪਣੀਆਂ ਕੁਝ ਵਸਤਾਂ ਇਹਨਾਂ ਬਜ਼ੁਰਗਾਂ ਨੂੰ ਦਾਨ ਕੀਤੀਆਂ ਹਨ। ਦੇਖੋ ਕਿਵਾਂ ਕਿਵੇਂ ਇਹਨਾਂ ਦੇ ਬੱਚੇ ਇਹਨਾਂ ਨੂੰ ਇੱਦਾਂ ਸੜਕਾਂ 'ਤੇ ਰੋ ਰੋਲ ਦਿੰਦੇ ਹਨ ਅਤੇ ਇਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਦਿੰਦੇ ਹਨ, ਅਤੇ ਸਾਨੂੰ ਇਸ ਛੋਟੇ ਜਿਹੇ ਕਦਮ ਚੁੱਕਣ ਨਾਲ ਸਾਡੇ ਵਿਦਿਆਰਥੀਆਂ ਅਤੇ ਸਮਾਜ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਬਜ਼ੁਰਗਾਂ ਨੂੰ ਐਵੇਂ ਸੜਕਾਂ 'ਤੇ ਰੋਲਣਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਸਤਿਕਾਰ ਅਤੇ ਕੇਅਰ ਕਰਨੀ ਚਾਹੀਦੀ ਹੈ। ਧੰਨਵਾਦ।
ਅੱਜ ਸਾਡੇ ਸਕੂਲ ਦੇ ਬਹੁਤ ਸਾਰੇ ਬੱਚੇ ਜ ਜਿੰਦਾ ਜੀਵ ਚੈਰੀਟੇਬਲ ਸੁਸਾਇਟੀ ਵਿੱਚ ਆਏ ਨੇ ਅਤੇ ਇੱਥੇ ਸਾਡੇ ਸਕੂਲ ਦੇ ਬੱਚਿਆਂ ਵੱਲੋਂ ਇਹਨਾਂ ਬਜ਼ੁਰਗਾਂ ਅਤੇ ਬੱਚਿਆਂ ਨੂੰ, ਬੇਸਹਾਰਾ ਲੋਕਾਂ ਨੂੰ ਕੁਝ ਦਿੱਤਾ ਗਿਆ, ਜੋ ਕਿ ਸਾਡੇ ਲਈ ਵੀ ਇੱਕ ਬਹੁਤ ਬੜੀ ਸੇਧ ਆ ਕਿ ਸਾਨੂੰ ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਇਹ ਬਜ਼ੁਰਗ ਤਾਂ ਹੀ ਇੱਥੇ ਹਨ ਜੇ ਸਾਡੇ ਵਰਗੇ ਲੋਕ ਹੈ ਜਿਹੜੇ ਇਹਨਾਂ ਨੂੰ ਘਰੋਂ ਨਾ ਕੱਢਣ। ਸੋ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਸਾਨੂੰ ਆਪਣੇ ਬਜ਼ੁਰਗਾਂ ਨੂੰ ਘਰੇ ਸਾਂਭ ਕੇ ਰੱਖਣਾ ਚਾਹੀਦਾ ਹੈ, ਉਹਨਾਂ ਦੀ ਸੇਵਾ ਕਰਨੀ ਚਾਹੀਦੀ।
ਅੱਜ ਬਾਬਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਦੁਆਰਾ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਅਮ, ਜਿੰਦਾ ਜੀ ਬੇਸਹਾਰਾ ਆਸ਼ਰਮ ਨੰਗਲ ਵਿਖੇ ਜਾ ਕੇ ਅ, ਗਰਮ ਕੱਪੜੇ, ਅ, ਕੰਬਲ ਅਤੇ ਖਾਣ ਪੀਣ ਦੀਆਂ ਵਸਤਾਂ ਆਦਿ ਜਾ ਕੇ ਡੋਨੇਟ ਕੀਤੀਆਂ ਗਈਆਂ ਅ, ਅਤੇ ਇਹੀ ਸਮਾਨ ਬਸਤੀਆਂ ਵਿੱਚ ਜਾ ਕੇ ਵੀ ਵੰਡਿਆ ਗਿਆ। ਸੋ ਇਸ ਦਾ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਅ, ਇਸ ਤਰ੍ਹਾਂ ਦੇ ਲੋੜਵੰਦ ਲੋਕਾਂ ਦੀ ਸਹਾਇਤਾ ਕਰਨ ਲਈ ਪ੍ਰੇਰਿਤ ਕਰਨਾ, ਧੰਨਵਾਦ।
ਜੀ ਸਰ, ਆਪਣਾ ਪਹਿਲੇ ਨਾਮ ਬੋਲ ਦਿਓ ਤੇ ਆਸ਼ਰਮ ਦਾ ਨਾਮ ਬੋਲ ਦਿਓ ਤੇ ਅੱਜ ਕਿਹੜੇ ਸਕੂਲ ਵੱਲੋਂ ਇੱਥੇ ਜਿਹੜਾ ਸਮੱਗਰੀ ਵੰਡੀ ਗਈ, ਇਹਦੇ ਬਾਰੇ ਦਿਓ ਜਾਣਕਾਰੀ।
ਦਾਸ ਅਸ਼ੋਕ ਸਚਦੇਵਾ, ਜਿੰਦਾ ਮਾਨਵ ਸੇਵਾ ਕਰਦੇ ਹੋਏ ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ ਨੰਗਲ ਬੇਗਪੁਰ, ਜਿਹੜੀ ਕਿ ਪਿਛਲੇ ਵੀਹ ਸਾਲ ਤੋਂ ਚੱਲ ਰਹੀ ਹੈ। ਮੈਂ ਇੱਕ ਬੰਦੇ ਤੋਂ ਸ਼ੁਰੂ ਹੋਇਆ ਸੀ, ਅੱਜ ਮੇਰੇ ਕੋਲ ਇੱਕ ਸੌ ਦਸ ਬੰਦੇ ਆ ਮਰੀਜ਼, ਜਿਹੜੇ ਸੜਕਾਂ ਤੋਂ, ਸ਼ੈਲਟਰਾਂ ਤੋਂ, ਜਿਨ੍ਹਾਂ ਦਾ ਕੋਈ ਜਾਤ ਵਰਣ ਨਾ ਦੇਖਦੇ ਹੋਏ, ਜੇ ਦੋ ਦੋ ਸਾਲ ਤੋਂ ਨਹਾਤੇ ਨਹੀਂ ਜਾਂ ਕੋਈ ਆਪਣੇ ਘਰੋਂ ਅਸਮਰਥ ਹੋ ਕੇ ਘੁੰਮਦੇ ਆ ਨਹੀਂ ਠੰਡ ਦੇ ਵਿੱਚ, ਨਾ ਇਹਨਾਂ ਨੂੰ ਗਰਮੀ ਹੈ ਨਾ ਠੰਡ ਹੈ। ਮੈਂ ਇਹਨਾਂ ਦੀ ਸੇਵਾ ਕਰਦਾ ਜੀ ਬਹੁਤ ਜ਼ਿਆਦਾ। ਇਹਨਾਂ ਦੇ ਆਪਰੇਸ਼ਨ, ਇਹਨਾਂ ਦੇ ਇਲਾਜ ਵੱਧ ਤੋਂ ਵੱਧ ਮੇਰੇ ਨਾਲ ਡਾਕਟਰ ਕੰਗ ਸਾਹਿਬ, ਡਾਕ- ਡਾਕਟਰ ਕੰਗ ਸਾਹਿਬ ਸਾਡੇ ਵਾਸਤੇ ਦੇਵਤਾ ਦੇਵਤਾ ਰੂਪ ਬੰਦੇ ਆ। ਜਿੰਨੇ ਵੱਡੇ ਆਪਰੇਸ਼ਨ ਹੁੰਦੇ ਆ, ਜੋ ਲਾਜੀ ਬਿਮਾਰੀਆਂ, ਖਤਰਨਾਕ ਬਿਮਾਰੀਆਂ ਦੇ, ਗਦੂਦ ਹੋਏ, ਕੋਈ ਅਹ, ਪੱਥਰੀ ਹੋਈ, ਕੋਈ ਵੀ ਖਤਰਨਾਕ ਬਿਮਾਰੀ ਹੈ, ਪਿਸ਼ਾਬ ਕਿਸੇ ਦਾ ਰੁਕ ਗਿਆ, ਉਹਨਾਂ ਨੂੰ ਸਾਰਿਆਂ ਨੂੰ ਠੀਕ, ਹਰਨੀਆਂ, ਇਸ ਤਰ੍ਹਾਂ ਦੀ ਬਿਮਾਰੀਆਂ ਨੂੰ ਸਾਰਿਆਂ ਨੂੰ ਫ੍ਰੀ ਆਪਰੇਸ਼ਨ ਕਰਦੇ ਆ ਡਾਕਟਰ ਸਾਹਿਬ। ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਨਾਲ ਪੂਰਾ ਕੰਧੇ ਨਾਲ ਕੰਧਾ ਲਾ ਕੇ ਚੱਲਦੇ। ਜਦੋਂ ਵੀ ਮੈਂ ਕਹਿੰਦਾ, ਡਾਕਟਰ ਸਾਹਿਬ ਆਪ ਮੈਨੂੰ ਪ੍ਰੋਬਲਮ ਆ ਗਈ ਆ, ਬੰਦਾ ਚੱਕਿਆ ਮੈਂ, ਉਹ ਕਹਿੰਦੇ ਹੁਣੇ ਲੈ ਕੇ ਆ ਜਾ, ਔਰ ਉਹ ਠੀਕ ਕਰਕੇ ਮੈਨੂੰ ਦਿੰਦੇ ਆ ਫ੍ਰੀ। ਆਪ ਦਵਾਈਆਂ ਵੀ ਆਪਣੇ ਕੋਲੋਂ, ਆਪਰੇਸ਼ਨ ਵੀ ਆਪਣੇ ਕੋਲੋਂ। ਮੈਂ ਬਹੁਤ ਜ਼ਿਆਦਾ ਸਮਾਜ ਦਾ ਵੀ ਧੰਨਵਾਦ ਕਰਦਾ ਜਿਹੜਾ ਮੇਰੇ ਤੇ ਬਿਲੀਵ ਕਰਕੇ ਮੇਰੇ ਉੱਪਰ ਇਹ ਮੈਂ ਇਹ ਇੱਕ ਇੱਕ ਬੰਦੇ ਤੋਂ ਸ਼ੁਰੂ ਹੋ ਕੇ ਸੌ ਬੰਦਾ ਤਾਂ ਹੀ ਕਰ ਲਿਆ ਕਿ ਸਮਾਜ ਮੇਰੇ ਨਾਲ ਹੈ। ਸਰਕਾਰ ਦੇ ਹਲੇ ਥੋੜਾ ਧਿਆਨ ਘੱਟ ਹੈ ਸਾਡੇ ਵੱਲ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਦੀ ਵੀ ਕਿ ਉਹ ਸਾਡੇ ਨਾਲ ਮਿਲ ਕੇ ਚੱਲੇ ਤਾਂ ਕਿ ਕੋਈ ਵੀ ਭੁੱਖਾ ਨਾ ਸੋਵੇ। ਜੋ ਇਹ ਸਾਨੂੰ ਚੁਰਾਸੀ ਲੱਖ ਜੂਨ ਤੋਂ ਬਾਅਦ ਐਡੀ ਵੱਡੀ ਜੂਨ ਇਨਸਾਨ ਦੀ ਮਿਲੀ ਹੈ, ਅਸੀਂ ਆਪਣਾ ਦਿਮਾਗ ਔਰ ਆਪਣਾ ਕਮਾਇਆ ਹੋਇਆ ਧਨ, ਆਪਣਾ ਸਰੀਰ ਦੂਸਰੇ ਤੇ ਅਰਪਿਤ ਕਰ ਦਈਏ, ਦੂਸਰੇ ਵਾਸਤੇ ਧਿਆਨ ਕਰੀਏ, ਦੂਸਰੇ ਦੁੱਖ ਦਰਦ ਨੂੰ ਵੰਡੀਏ। ਪਿੰਡ ਦੇ ਵਿੱਚ ਦੇਖੀਏ ਕੋਈ ਦੁਖੀ ਹੈ ਤਾਂ ਉਹਨੂੰ ਉਹਨੂੰ ਦੇਖੀਏ, ਘਰ ਦੇ ਵਿੱਚ ਦੇਖੀਏ ਦੁਖੀ ਹੈ ਤਾਂ ਉਹਨੂੰ ਦੇਖੀਏ, ਜੇ ਕੋਈ ਵੈਸੇ ਲਵਾਰਸ ਲਵਾਰਸ ਘੁੰਮ ਰਿਹਾ ਤਾਂ ਉਹਨੂੰ ਮੇਰੇ ਆਸ਼ਰਮ ਵਿੱਚ ਛੱਡਿਆ ਜਾਵੇ। ਮੈਨੂੰ ਫੋਨ ਕੀਤਾ ਜਾਵੇ ਛਿਆਨਵੇਂ ਚਾਰ ਸੌ ਬਾਹਠ ਅਠਾਈ ਇੱਕ ਸੌ ਪੰਦਰਾਂ, ਮੈਂ ਦੋ ਮਿੰਟ 'ਚ ਆਪਣੀ ਜੀਪ ਲੈ ਕੇ ਪਹੁੰਚਾਂਗਾ ਵੈਕਸੀਨੇਸ਼ਨ ਦੇ ਕੇ ਜੀ। ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਅੱਜ ਕਿਹੜੇ-
ਅੱਜ ਸਾਡੇ ਕੋਲ ਇਸ, ਅਹ, ਸਕੂਲ ਆਇਆ ਹੈ ਬੱਚਿਆਂ ਦਾ, ਇਹ ਬੱਚੇ ਸਾਡੇ ਕੋਲ ਆਏ ਹੈ।
ਬਾਬਾ ਗੁਰਦਿੱਤਾ।
ਬਾਬਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਤੋਂ। ਮੈਂ ਡਾਇਰੈਕਟਰ ਸਾਹਿਬ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਬਹੁਤ ਜ਼ਿਆਦਾ ਧੰਨਵਾਦ ਕਰਦਾ ਡਾਇਰੈਕਟਰ ਦਾ, ਇਹ ਭੈਜੀਆਂ ਦਾ, ਮੈਡਮਾਂ ਦਾ। ਦੇਖੋ ਕਿੰਨਾ ਵੱਡਾ ਟਾਈਮ ਕੱਢ ਕੇ ਇਹ ਸਾਡੇ ਕੋਲ ਆਈਆਂ ਹੈ। ਮੈਂ ਬਹੁਤ ਬਹੁਤ ਸ਼ੁਕਰੀਆ, ਮੇਰਾ ਦਿਲ ਔਰ ਆਤਮਾ ਇਹਨਾਂ ਤੇ ਬਹੁਤ ਜ਼ਿਆਦਾ ਅਰਪਿਤ ਹੈ। ਬਹੁਤ ਬਹੁਤ ਧੰਨਵਾਦ ਹੈ।
ਪਹਿਲੀ ਵਾਰੀ ਆਏ ਕਿ ਅੱਗੇ ਵੀ ਆਉਂਦੇ ਆ ਜੀ?
ਇਹ ਸਾਡੇ ਕੋਲ ਦੋ ਤੀਸਰੀ ਵਾਰੀ ਆ ਰਹੇ ਆ ਜੀ।
ਤੀਸਰੀ।
ਇਹ ਲੱਜਿਤ ਖਾਣਾ ਲੈ ਕੇ, ਕਰਿਆਨਾ ਲੈ ਕੇ, ਸਮਾਨ ਲੈ ਕੇ, ਫਰੂਟ ਲੈ ਕੇ, ਬੰਦੇ ਬੰਦੇ ਬ- ਹੋਰ ਸਾਰਾ ਵੀ ਸਮਾਨ ਲੈ ਕੇ, ਟੋਟਲ ਜੋ ਸਾਨੂੰ ਚਾਹੀਦਾ ਹੈ, ਇਹ ਗੱਡੀ ਭਰ ਕੇ ਲੈ ਕੇ ਆਏ ਹੈ। ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹੋਇਆ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।